ਤੇ ਅਸੀਂ ਪਹਿਲੇ ਵੀ ਸੀ, ਬਟ ਇਹ ਕਾਨੂੰਨ ਹੁੰਦਾ ਹੈ। ਹਮੇਸ਼ਾ ਪਾਰਲੀਮੈਂਟ 'ਚ ਵੀ ਮੈਂ ਰਿਹਾ, ਅਸੈਂਬਲੀ 'ਚ ਵੀ ਰਿਹਾ, ਮਿਨੀਮਮ ਅਠਤਾਲੀ ਘੰਟੇ ਪਹਿਲੇ ਕੋਈ ਵੀ ਬਿੱਲ ਆਣਾ ਹੋਏ, ਮੈਂਬਰਸ ਦੇ ਪੜ੍ਹਨ ਵਾਸਤੇ, ਵਿਚਾਰ ਵਾਸਤੇ ਦਿੱਤਾ ਜਾਂਦਾ। This is nothing new. ਹੁਣ ਇਹਨਾਂ ਨੂੰ ਕਹਦੇ ਕਾਨੂੰਨ ਦਾ ਨਹੀਂ ਕਿਸੇ ਗੱਲ ਦੀ ਸਮਝ ਤੇ ਕਿਹਾ ਕੁਝ ਨਹੀਂ ਜਾ ਸਕਦਾ। ਹੁਣ ਤੁਸੀਂ ਵੇਖੋ, ਅੱਜ ਅਸੀਂ ਹਰ ਚੀਜ਼ ਦੀ ਬਹਿਸ ਤੇ ਕਰਾਂਗੇ, ਬਟ ਮੈਂ ਇੱਕੋ ਚੀਜ਼ ਹੀ ਅੱਜ ਮਾਨ ਸਾਹਿਬ ਨੂੰ ਕਵਾਂਗੇ, ਇਸ ਗੱਲ ਦਾ ਜਵਾਬ ਦਿਓ ਕਿ ਮਾਨ ਸਾਹਿਬ, ਤੁਸੀਂ ਤੇ ਕੇਜਰੀਵਾਲ ਸਾਹਿਬ ਨੇ ਜਦੋਂ ਸਰਕਾਰ ਤੋਂ ਬਾਹਰ ਸੀ, ਤੁਸੀਂ ਸਮੁੱਚੇ ਪੰਜਾਬੀ ਜਗਤ ਨੂੰ ਇਸ ਗੱਲ ਦਾ ਯਕੀਨ ਦਿਵਾਇਆ ਸੀ ਕਿ ਬੇਅਦਬੀਆਂ ਦੇ ਖਿਲਾਫ ਜਿੱਦਣ ਸਾਡੀ ਸਰਕਾਰ ਆ ਗਈ, ਮੈਨੂੰ ਉਹ ਸ਼ਬਦ ਬਹੁਤ ਚੰਗੀ ਤਰ੍ਹਾਂ ਕੇਜਰੀਵਾਲ ਸਾਹਿਬ ਦੇ ਯਾਦ ਨੇ ਕਿ ਜਿੱਦਣ ਇਮਾਨਦਾਰ ਚੀਫ ਮਿਨਿਸਟਰ ਆਏਗਾ, ਚੌਵੀ ਘੰਟਿਆਂ ਦੇ ਵਿੱਚ ਕੋਟਕਪੂਰਾ, ਬਹਿਬਲ, ਬਰਗਾੜੀ ਦੇ ਜਿਹੜੇ ਬੇਅਦਬੀ ਦੇ ਕਾਂਡ ਹੋਏ ਨੇ, ਅਸੀਂ ਚੌਵੀ ਘੰਟਿਆਂ 'ਚ ਪੰਜਾਬ ਨੂੰ ਬੇਅਦਬੀਆਂ ਤੇ ਜਸਟਿਸ ਦਵਾਵਾਂਗੇ।
ਮਾਈਕ ਥੋੜਾ ਡਾਊਨ ਕਰ ਲਓ ਬਾਈ, ਮਾਈਕ ਡਾਊਨ ਕਰ ਲਓ, ਡਾਊਨ ਕਰ ਲਓ।
ਉਹਨਾਂ ਦਾ ਕਹਿਣਾ ਸੀ ਕਿ ਸਾਡੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਸਾਡੇ ਨਾਲ ਆ ਗਿਆ, ਆਈਪੀਐਸ ਅਫਸਰ ਹੈ। ਜਿਹੜੀ ਸਿੱਟ ਬਣੀ ਸੀ, ਉਸ ਸਿੱਟ ਦੇ ਮੈਂਬਰ ਨੇ, ਅਸੀਂ ਉਹਨਾਂ ਦੀ ਸਿੱਟ ਦੀ ਰਿਪੋਰਟ ਉਸ ਤਰ੍ਹਾਂ ਹੀ ਪੇਸ਼ ਕਰਾਂਗੇ ਤੇ ਚੌਵੀ ਘੰਟਿਆਂ ਚ ਕਟਹਿਰੇ 'ਚ ਇਹਨਾਂ ਲੈ ਕੇ ਆ।
ਰੋਜ਼ਾਨਾ ਥੋੜਾ ਡਾਊਨ ਕਰ ਲਓ ਮਾਈਕ।
ਮੈਂ ਤੁਹਾਨੂੰ ਅੱਜ ਦੱਸਣਾ ਚਾਹਨਾ ਗਿਆ, ਇੱਕ ਦਿਨ ਦੇ ਬਜਾਏ ਗਿਆਰਾਂ ਸੌ ਚੁਤਾਲੀ ਦਿਨ ਹੋ ਚੁੱਕੇ, ਗਿਆਰਾਂ ਸੌ ਚੁਤਾਲੀ, ਤੇ ਚੌਵੀ ਘੰਟਿਆਂ ਦੇ ਬਜਾਏ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ। ਤੁਸੀਂ ਵੇਖੋ, ਗਿਆਰਾਂ ਸੌ ਚੁਤਾਲੀ ਦਿਨ ਤੇ ਸਤਾਈ ਹਜ਼ਾਰ ਚਾਰ ਸੌ ਛਪੰਜਾ ਘੰਟੇ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਯਾਦ ਆਇਆ, ਚਲੋ ਲੇਟ ਆਇਆ, ਦਰੁਸਤ ਆਇਆ। ਬਾਕੀ ਗੱਲ ਸਾਰੀ ਇੱਥੇ ਅੰਦਰ ਚਰਚਾ ਕਰਾਂਗੇ। ਆਸ ਉਮੀਦ ਸਾਨੂੰ ਇਹਨਾਂ ਤੋਂ ਕਿਸੇ ਗੱਲ ਦੀ,
ਕੁੰਵਰ ਵਿਜੇ ਪ੍ਰਤਾਪ ਖੁਦ ਹੀ ਨਹੀਂ ਆ ਰਹੇ ਜੀ, ਉਹਨਾਂ ਨੇ
ਉਹ ਗੱਲ ਅੰਦਰ ਕਰਾਂਗੇ ਸਾਰੀ, ਉਹ ਸਾਰੀ ਗੱਲ ਅੰਦਰ ਵਾਸਤੇ ਕਰਾਂਗੇ ਕਿ ਜਿਹੜਾ ਇਹਨਾਂ ਦਾ ਪੋਸਟਰ ਬੋਏ ਸੀ, ਉਹ ਪੋਸਟਰ ਬੋਏ ਪਾਰਟੀ ਤੋਂ ਬਾਹਰ ਹੈ ਤੇ ਇਸ ਟਾਈਮ ਬੇਅਦਬੀਆਂ ਤੇ ਜਿਹੜਾ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ, ਇਹਦੇ ਤੇ ਅਸੀਂ ਬਹਿਸ ਵੀ ਕਰਾਂਗੇ। ਮੱਚ ਬੈਟਰ ਹੁੰਦਾ ਮੇਰਾ ਖਿਆਲ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਕਾਂਗਰਸ ਗਵਰਨਮੈਂਟ ਨੇ ਬਿੱਲ ਲੈ ਕੇ ਆਂਦਾ ਸੀ, ਜੇ ਵੇਖਿਆ ਜੇ ਕਲੋਜ਼ਲੀ ਅਸੀਂ ਸਟੱਡੀ ਕਰੀਏ, ਉਹਦੇ ਵਿੱਚ ਤਰਮੀਮ ਕੀਤੀ ਜਾ ਸੀ, ਮਾਈਨਰ ਤਰਮੀਮ। ਇੰਨਾ ਟਾਈਮ ਲਾਇਆ ਕਿ ਪਾਣ ਨੂੰ ਵਿੱਚੋਂ ਕੁਝ ਵੀ ਨਹੀਂ। ਬਸ ਇੰਨਾ ਜ਼ਰੂਰ ਹੈ ਕਿ ਪਹਿਲਾਂ ਆਈਪੀਸੀ ਦੇ ਅ, ਥੱਲੇ ਸੀ, ਇਹ ਬੀਐਨਐਸ ਦੇ ਥੱਲੇ ਆ ਰਿਹਾ, ਨਥਿੰਗ ਮੋਰ।
ਯੁੱਧ ਨਸ਼ੇ ਦੇ।
ਇਹ ਅੱਜ ਫੇਰ ਉਹੀ ਜਿਹੜਾ ਵਿਧਾਨ ਸਭਾ ਨੂੰ ਐਜ਼ ਅ ਸਟੇਜ ਇਸਤੇਮਾਲ ਕਰਨਾ ਹੈ, ਕੈਮਰੇ ਆਪਣੇ ਤੇ ਰੱਖਣੇ ਨੇ, ਆਪੋਜੀਸ਼ਨ ਨੂੰ ਕੈਮਰਿਆਂ 'ਚ ਆਉਣ ਨਹੀਂ ਦੇਣਾ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ, ਹਰ ਸਬਜੈਕਟ ਸ਼ੂਟ ਐਂਡ ਸਕੂਟ, ਪਹਿਲੇ ਗੋਲੀ ਚਲਾਓ ਫਿਰ ਭੱਜ ਜਾਓ।
ਰੋਜ਼ਾਨਾ ਥੋੜਾ ਡਾਊਨ ਕਰ ਲਓ ਆਈਡੀ ਬਾਈ।
ਇਹ ਆਮ ਆਦਮੀ ਪਾਰਟੀ ਦੀ ਗੱਲ ਹੈ। ਇਹ ਨਿਰਾ ਸੈਸ਼ਨਸ ਇਹਨਾਂ ਦੀ ਸਟੇਜ, ਜਿਹੜਾ ਭਗਵੰਤ ਮਾਨ ਜਿਹੜੇ ਜਿਸ ਕੰਮ ਦਾ ਅਹ, ਇਹਨੂੰ ਟ੍ਰੇਨਿੰਗ ਹੈ, ਉਸ ਵਾਸਤੇ ਇਹਨੂੰ ਸਟੇਜ ਦਿੱਤੀ ਜਾਂਦੀ ਕਿ ਹੁਣ ਤੂੰ ਆ ਤੇ ਲੋਕਾਂ ਦੇ ਸੈਂਟੀਮੈਂਟਸ ਤੇ ਖੇਲ। ਇਸ ਤੋਂ ਇਲਾਵਾ ਪੈਸਾ ਤਬਾਹ ਕਰ ਰਹੇ ਨੇ, ਟਾਈਮ ਤਬਾਹ ਕਰ ਰਹੇ ਨੇ, ਕੱਢਣ ਪਾਉਣ ਨੂੰ ਵੀ ਚੁੱਕ।